ਨਿੱਕੋ ਲੈਵਾਲਾ ਸੁਭਰਾ ਦੇ ਵਿੱਚ ਪੈਂਦਾ ਜੀ ਪੰਚਾਇਤ ਸੁਭਰਾਵਾਂ ਦੀ ਬਾਣੀ ਜੀ ਦਰਿਆ ਦਾ ਪੱਧਰ ਰੋਜ਼-ਰੋਜ਼ ਵਧ ਜਾਂਦਾ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਵਾ ਪੱਠਾ ਡੱਕਾ ਵਾ ਇਧਰ ਮਾਲ ਡੰਗਰ ਤੋਂ ਗੁਜ਼ਾਰਾ ਕਰਦੇ ਆ ਵੀ ਜਿਹੜਾ ਕੋਈ ਦੁੱਧਵਾਦ ਪਾ ਗਿਆ ਆ ਉਹਦਾ ਗੁਜ਼ਾਰਾ ਚੱਲਦਾ ਵਾ ਤੇ ਫਸਲਾਂ ਜਿਹੜੇ ਕੋਈ ਥੋੜੇ-ਥੋੜੇ ਝੋਨੇ ਲੱਗੇ ਆ ਉਹ ਵੀ ਜੋ ਪਾਣੀ ਵਧੀ ਜਾਂਦਾ ਵਾ ਮਾਰੀ ਜਾਂਦੀ ਫਸਲ ਹਰ ਸਾਲ ਤੇ ਸਾਲ ਫਸਲ ਮਾਰੀ ਜਾਂਦੀ ਆ ਤੇ ਬਾਕੀ ਕੋਈ ਨਹੀਂ ਨਾ ਕੋ ਖਰਚਾ ਪੱਤਰ ਕੁਝ ਨਹੀਂ ਮਿਲਦਾ ਮੁੜ ਕੇ ਗਾੜੀ ਕਾ ਦੇਣਾ ਜ਼ਮੀਨ ਤੇ ਦੁੱਧ ਬਾਤੋਂ ਆਲੇ ਡੰਗਰਾਂ ਦਾ ਪਠਾਣਾ ਚਾਰਾ ਨਾ ਰਿਹਾ ਦੁੱਧ ਨਹੀਂ ਮਿਲਣਾ ਤੇ ਦੁੱਧ ਤੋਂ ਵੀ ਕੋਈ ਹੱਲ ਨਹੀਂ ਗਾ ਦੇ ਹਰ ਸਾਲ ਨਾ ਕੋ ਸਾਡੇ ਪ੍ਰਸ਼ਾਸਨ ਸੁਣਦਾ ਵਾ ਨਾ ਸਾਡੇ ਕੋਲੇ ਆ ਕੇ ਕੋ ਪੁੱਛ ਦੱਸ ਕਰਦਾ ਵਾ ਤੇ ਅਸੀਂ ਤੇ ਇਹੋ ਹੀ ਆਨੇ ਆ ਵੀ ਸਾਨੂੰ ਇਹੋ ਵੀ ਸਾਡਾ ਕੋਈ ਦਾ ਕੀਤਾ ਜਾਵੇ ਸਰਕਾਰ ਵੱਲੋਂ ਆਇਆ ਜਾਵੇ ਇਹ ਸਾਨੂੰ ਕੋਈ ਨਾ ਕੋਈ ਦਾ ਕੋਈ ਮਾਜਪਾ ਵੱਧਾ ਜਾਵੇ ਕੋਈ ਠੇਕਾ ਵੱਧਾ ਜਾਵੇ ਕੁਛ ਵੀ ਆ ਜਾ ਸਾਨੂੰ ਪੰਚਾਇਤੀ ਜ਼ਮੀਨਾਂ ਇਧਰ ਪੱਕੇ ਥਾਂ ਕੱਟ ਦੇਣ ਇਹ ਸਾਡੀਆਂ ਦਰਿਆ ਦੇ ਵਿੱਚ ਕਟੌਦੀ ਕੱਟ ਲੈਣ ਜਿਹੜਾ ਆਰ ਸਾਲ ਮਾਰੀ ਜਾਣਾ ਸਾਨੂੰ ਇਹਦੀ ਅੱਧੀ ਕੱਟੀ ਮਿਲ ਜੇ ਇਹਨੂੰ ਸਾਨੂੰ ਅੱਧੀ ਚੰਗੀ ਆ ਆਪਣੇ ਹੁਣ ਤੇ ਦੋ ਤਿੰਨ ਕਿੱਲੇ ਖਰਾਬ ਹੋਇਆ ਵਾ ਤੇ ਜੇ ਪਾਣੀ ਦਾ ਪੱਧਰ ਵਧੀ ਗਿਆ ਤੇ ਫੇਰ ਤੇ 10 ਕਿੱਲੇ ਥਾਂ 15 ਕਿੱਲੇ ਆਪਣਾ ਹੈਗਾ ਜੀ ਇਹੋ ਝੋਨੇ ਦਾ ਕੱਲਿਆਂ ਦਾ ਠੀਏ ਠੀਏ ਆਪਣਾ ਦੋ ਕਿੱਲੇ ਆ ਜੀ ਥਾ ਹੋਰ ਤੇਲਤੂਲ ਬੀਜੀ ਦੇ ਜਿਹੜੇ ਵੀ ਨੀਵੇਂ ਸੋ ਪਾਣੀ ਤੋਂ ਡਰਦੇ ਆ ਤਾਂ ਇਹ ਹੋਗਾ ਵੀ ਜਿਹਦਾ ਵੀ ਤੇਲ ਦੀ ਫਸਲ ਆ ਵੀ ਆਖੀ ਦਾ ਤੇਲਤੂਲ ਹੋ ਜਾਂਦੇ ਆ ਚਲੋ ਵੀ ਮਾੜਿਆ ਥਾਵਾਂ ਤੇ ਰੇਤ ਲਿਆ ਤੇ ਹੋਰ ਤੇ ਜ਼ਿਆਦਾ ਜਿਹੜੇ ਪਹਿਲਾਂ ਮਿੱਟੀ ਮੁੱਟੀ ਪਾ ਆ ਗਏ ਜ਼ਮੀਨਾਂ ਬੜਾਈਆਂ ਉਹਨਾਂ ਦੇ ਝੋਨਾ ਵਾ ਤੇ ਜਾਂ ਪੱਠੇ ਆ ਇਹੋ ਹੀ ਆ ਕਿ ਹੋਰ ਡੰਗਰਾਂ ਦਾ ਗੁਜ਼ਾਰਾ ਵਜਾ ਦਾ ਚੱਲਦਾ ਵਾ ਤੇ ਤਲਾ ਦਾ ਵਾ ਬਾਕੀ ਤੇਲਤੂਲ ਹੋ ਜਾਂਦੇ ਮੱਕੀ ਹੋ ਜਾਂਦੀ ਆ ਉਹ ਵੀ ਮਰ ਗਈ ਮੰਗ ਅਸੀਂ ਦੇਹੋ ਆਨੇ ਆ ਵੀ ਵਿਰਸ ਨੂੰ ਸਾਡੇ ਲਈ ਕੋਈ ਪੁੱਛ ਤਸਰ ਕਰਨਾ ਹੁਣ ਜਦੋਂ ਬਾਅਦ ਵਿੱਚ ਆਉਂਦੇ ਆ ਜਦੋਂ ਵੋਟਾਂ ਦਾ ਟਾਈਮ ਲੱਗ ਕੇ ਆ ਜਾਂਦਾ ਵਾ ਉਦੋਂ ਮੁੜ ਕੇ ਉਹਨਾਂ ਚਿਰ ਕੋਈ ਨਹੀਂ ਕਿਸੇ ਨੂੰ ਪੁੱਛਦਾ ਕੋਈ ਕਿਸੇ ਡੋਕ ਪਤਾ ਜਿਉਂਦਾ ਮਰਿਆ ਕੋ ਹੈਗਾ ਨਹੀਂ ਹੈਗਾ ਉਹਨਾਂ ਚਿਰ ਕੋਈ ਕਿਸੇ ਨੂੰ ਪੁੱਛ ਜੋ ਮਰਜੀ ਰੋਈਏ ਪਿੱਟੀਏ ਕੋਈ ਨਹੀਂ ਕਿਸੇ ਵਾਰ ਪੁੱਛਦਾ ਆ ਗਿਆ ਜਿਹੜਾ ਪਾਣੀ ਜਿਹੜਾ ਨਾ ਇਹ ਜਿਆਦਾ ਚੜ ਕੇ ਤੇ ਪੱਠੇ ਮਾਰੇ ਗਏ ਤੇ ਝੋਨਾ ਹੀ ਮਾਰਿਆ ਗਿਆ 10 ਬੰਦਾਂ ਕਿਤੇ ਤੇ ਮਕਾਈ ਆ ਤੇਲ ਬੀਜੇ ਸਭ ਫਸਲ ਸਾਰੀ ਡੰਡ ਲੈ ਗਈ ਬਹੁਤ ਖਰਾਬ ਹੋਇਆ ਕੰਮ ਕੋਈ ਸਾਨੂੰ ਮੰਗ ਮਾਲਕਾਂ ਨੂੰ ਕੋਈ ਦਿੱਤਾ ਜਾਵੇ ਆਣ ਕੇ ਵੇਖਣ ਇਹ ਫਸਲ ਕੰਨੀ ਇਹਨਾਂ ਦੀ ਖਰਾਬ ਹੋਈ ਆ ਝੋਨਾ ਖਰਾਬ ਹੋਇਆ ਪੱਠੇ ਖਰਾਬ ਹੋਇਆ ਤੇਲ ਖਰਾਬ ਹੋਇਆ ਮੱਕੀ ਇਹ ਸਾਰੀਆਂ ਕੋਈ ਨਹੀਂ ਰਹੀ ਵੀ ਘਟ ਘਟ ਕੋਈ 25 ਕਿਲੇ ਸੰਗਾ ਸਰ ਮਾਗਣ ਕੋਈ ਆਨੇ ਆਵੇ ਆਣ ਕੇ ਵੇਖੇ ਸਾਨੂੰ ਤੇ ਕੋਈ ਦੇਣ ਮਾਜਬਾ ਦਾ ਮਿਲੇ ਕੋਈ ਸਰਕਾਰ ਮਾਜਬਾ ਦੇ ਜਦੋਂ ਅਕਰਮ ਜਾਵੇ ਪੱਠੇ ਬੜਾ ਮਹਿੰਗਾ ਬੀਜ ਪਾਇਆ ਤੇ ਪੈਸਾ ਵੇ ਪਾਣੀ ਦਾ ਖਰਚ ਹੁੰਦੇ ਜਾਂਦੇ ਆ ਕੋਹਾ ਵੀ ਇਧਰਾਂ ਝੋਨਾ ਲਾਇਆ ਸੀ ਇਹ ਵੀ ਸਭ ਖਤਮ ਹੋ ਗਿਆ ਪਾਣੀ ਉੱਤੇ ਹੋ ਗਿਆ ਇਹਦੇ ਤੇ ਬਹੁਤ ਬੁਰੀ ਹਾਲਤਾ ਦੇ ਇਹੋ ਮੰਗ ਕਰਦੇ ਸਰਕਾਰ ਤੋਂ ਵੀ ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ ਆ ਮੰਡੀਆਂ ਪੈੜੀਆਂ ਇਹੋ ਇਹ ਆਪਦਾ ਲੂਹਾ ਵੜਾ ਕਰਦੇ ਹਾਂ ਤੇ ਇਹ ਵੀ ਕੰਮ ਨਹੀਂ ਹੋ ਡੰਗਰਾਂ ਡੰਗਰ ਦੇ ਰਾਹਦਿਆਂ ਤੇ ਆ ਪੱਠਾ ਟੱਕਾ ਬੀਜਿਆ ਉਹ ਵੀ ਪਾਣੀ ਪੈ ਜਾ ਵਿੱਚ ਪਾਣੀ ਵੇਖੋ ਆਂਦੇ ਦਿਓ ਉਤੋਂ ਡੇਮਾਂ ਦਾ ਮਤਲਬ ਆਉਣਦਿਆ ਪਾਣੀ ਆ ਮੀਂਹਾਂ ਦਾ ਤੇ ਇਧਰਾਂ ਦੇ ਬੱਦਰ-ਬੁੱਦਰ ਫਟੇ ਜਾਦੇ ਅਸੀਂ ਤਾਂ ਕਿਹਾ ਵੀ ਥੋੜਾ ਪਾਣੀ ਘੱਟ ਛੱਡੋ ਉਹਨਾਂ ਦੇ ਸਾਡੇ ਵਾਸਤੇ ਗੱਲ ਨਹੀਂਗਾ ਉਧਰ ਧਰਨਾ ਲਾਇਆ ਹਰੀਆਂ ਤੇ ਆਣ ਚੜਦੇ ਬੰਨਿਓ ਕੜ ਕੇ ਚੰਬੀ ਵੱਲੋਂ ਤੇ ਅਸੀਂ ਤਾਂ ਫਿਰ ਉਹ ਨਾਣ ਕੇ ਜਦੋਂ ਇੰਦਰੋਂ ਜ਼ਿਆਦਾ ਸੀ ਤਾਂ ਉਹਨਾਂ ਦੇ ਸਾਡੇ ਵਾਸਤੇ ਕੋਈ ਨਹੀਂ ਅਸੀਂ ਹੁਣ ਡੱਕੋ ਨਹੀਂ ਸਕਦੇ ਇਹਨੂੰ ਅਸੀਂ ਦਾ ਡੱਕੋ ਨਾਣ ਡੱਕੋ ਫਸਲ ਤਾਂ ਜਿਹੜੀ ਖਤਮ ਕਰਤੀ ਤੁਸੀਂ ਤੇ ਹੁਣ ਕਰ ਕੀ ਸਕਦੇ ਇਹਦੇ ਗਾੜੀ ਜ਼ੋਰ ਕੋਈ ਨਹੀਂਗਾ ਫਸਲ ਤੇ ਤੁਸਾਰੀ ਵੀ ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ ਤੇ ਸਾਡਾ ਵੀ ਹੱਕ ਪੂਰਾ ਹੋ ਜਾਏ ਅਸੀਂ ਕਹੋਣ ਕੀ ਦੀ ਮਾਂ ਨੂੰ ਜਾ ਕੇ ਆਖੇ ਵੀ ਸਾਨੂੰ ਖਰਚਾ ਦੇ ਸਾਨੂੰ ਤਾਂ ਆਪਦੇ ਕੋਲ ਪੈਰਾਂ ਸਰੀ